ਲਓ ਜੀ, ਮਾਰਕੀਟ ਦੇ ਵਿੱਚ ਨਿਤ ਨਵੇਂ ਤੋਂ ਨਵੇਂ ਪਖੰਡੀ ਸਾਹਮਣੇ ਆ ਰਹੇ ਨੇ ਤੇ ਹੁਣ ਤਾਂ ਹੱਦ ਹੀ ਹੋ ਚੁੱਕੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਮੁੱਛਾਂ ਵਾਲੀਆਂ ਮਾਤਾ ਆਉਣੀਆਂ ਸ਼ੁਰੂ ਹੋ ਗਈਆਂ। ਮਾਫ ਕਰਨਾ, ਤੁਸੀਂ ਇਸ ਗੱਲ ਨੂੰ ਗਲਤ ਨਾ ਲਿਓ, ਪਰ ਜਿਸ ਤਰੀਕੇ ਦੇ ਨਾਲ ਪਖੰਡਵਾਦ ਨੂੰ ਵਧਾਵਾ ਦਿੱਤਾ ਜਾ ਰਿਹਾ, ਲਗਾਤਾਰ ਵੀਡੀਓ ਸਾਹਮਣੇ ਆ ਰਹੀ ਨੇ ਜਿਹੜੇ ਕਿ ਇਹ ਪਖੰਡੀ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਸਾਡੇ ਵਿੱਚ ਮਾਤਾ ਆ ਗਈ ਆ, ਅਸੀਂ ਮਾਤਾ ਦੀਆਂ ਸ਼ਕਤੀਆਂ ਸਾਡੇ ਵਿੱਚ ਵਾਸ ਕਰਦੇ ਨੇ, ਜਿਸ ਦੇ ਚੱਲਦੇ ਅਸੀਂ ਜਿਹੜੇ ਕਿ ਲੋਕਾਂ ਦੇ ਭਲੇ ਲਈ ਕੰਮ ਕਰ ਰਹੇ ਹਾਂ, ਲੋਕਾਂ ਦੇ ਵਿੱਚ ਭੂਤ ਪ੍ਰੇਤ ਕਰਦੇ ਹਾਂ, ਲੋਕਾਂ ਦੇ ਕਾਰਜ ਠੀਕ ਕਰਦੇ ਹਾਂ, ਲੋਕਾਂ ਦੇ ਦੁੱਖ ਦੂਰ ਕਰਦੇ ਹਾਂ, ਜਿਸ ਦੇ ਚੱਲਦੇ ਅਨੇਕਾਂ ਵੀਡੀਓਜ਼ ਅਸੀਂ ਦੇਖ ਰਹੇ ਹਾਂ। ਤਾਂ ਹੀ ਅਸੀਂ ਇੱਥੇ ਕਹਿ ਰਹੇ ਹਾਂ ਕਿ ਮੁੱਛਾਂ ਰੱਖ ਕੇ ਜਿਹੜੇ ਕਿ ਉਹਨਾਂ ਦੇ ਵੱਲੋਂ ਦੇਖਿਆ ਜਾ ਰਿਹਾ ਹੈ ਕਿ ਲੋਕਾਂ ਦੇ ਵਿੱਚ ਪਖੰਡਵਾਦ ਫੈਲਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਹੱਦ ਤਾਂ ਉਦੋਂ ਹੋ ਜਾਂਦੀ ਹੈ ਜਦੋਂ ਸਿਰ ਤੇ ਚੁੰਨੀਆਂ ਵੀ ਲਈਆਂ ਜਾਂਦੀਆਂ ਨੇ। ਬਹੁਤ ਤਰੀਕੇ ਜਿਹੜੇ ਕਿ ਅੱਜ ਕੱਲ ਦੇਖਿਆ ਜਾ ਰਿਹਾ ਪਖੰਡੀਆਂ ਵੱਲੋਂ ਅਪਣਾਏ ਜਾ ਰਹੇ ਨੇ। ਕੋਈ ਕੇਲੇ ਖਾਣ ਵਾਲਾ ਬਾਬਾ ਮਾਰਕੀਟ ਦੇ ਵਿੱਚ ਆ ਰਿਹਾ ਹੈ, ਕੋਈ ਤਰਸ਼ੂਲ ਲੈ ਕੇ ਲੋਕਾਂ ਦੇ ਭਲੇ ਕਰਨ ਲਈ ਮਾਰਕੀਟ ਦੇ ਵਿੱਚ ਪਖੰਡੀ ਆ ਰਿਹਾ ਹੈ, ਕੋਈ ਕੁਛ ਕਰਕੇ ਤੇ ਕੋਈ ਕਿਸ ਤਰੀਕੇ ਦੇ ਨਾਲ, ਕਹਿ ਸਕਦੇ ਕਿ ਵੱਖੋ ਵੱਖ ਤਰੀਕੇ ਅਪਣਾ ਕੇ ਪਖੰਡੀਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਗਾਹ ਮਚਾਇਆ ਹੋਇਆ ਕਿ ਲੋਕਾਂ ਨੂੰ ਆਪਣੇ ਪਿੱਛੇ ਲਗਾਇਆ ਹੋਇਆ। ਹਾਲਾਂਕਿ ਇੱਥੇ ਲੋਕਾਂ ਨੂੰ ਵੀ ਪਤਾ ਹੈ ਕਿ ਇਹਨਾਂ ਪਖੰਡੀਆਂ ਦੇ ਕੋਲੇ ਆ ਕੇ ਉਹਨਾਂ ਦਾ ਕਿਸੇ ਤਰੀਕੇ ਦਾ ਕੋਈ ਭਲਾ ਨਹੀਂ ਹੁੰਦਾ, ਹਾਲਾਂਕਿ ਵਹਿਮਾਂ ਦੇ ਵਿੱਚ ਫਸ ਜਾਂਦਾ। ਜਦੋਂ ਕੋਈ ਪਖੰਡੀ ਦੇ ਜੇ ਕੋਲ ਜਾਂਦਾ, ਜੇਕਰ ਕੋਈ ਗੱਲ ਕਹਿ ਦੇ, ਉਹ ਗੱਲ ਮੰਨ ਲਓ ਸੱਚ ਹੋ ਜਾਵੇ ਜਾਂ ਕੋਈ ਗੱਲ ਹੋ ਜਾਏ, ਤਾਂ ਉਹ ਵਹਿਮ ਕਰਨ ਲੱਗ ਜਾਂਦਾ ਕਿ ਵਾਕਈ ਇਸ ਦੇ ਪਖੰਡੀ ਦੇ ਕੋਲ ਜਿਹੜੀ ਕਿ ਇੰਨੀ ਸ਼ਕਤੀ ਹੈਗੀ ਆ ਜਿਹੜੇ ਕਿ ਸਾਡੇ ਦੁੱਖ ਵੀ ਦੱਸ ਰਿਹਾ, ਸਾਡੇ ਦੁੱਖਾਂ ਨੂੰ ਦੂਰ ਵੀ ਕਰ ਸਕਦਾ ਹੈ। ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਬਣੇ ਹੋਏ ਨੇ, ਇਹ ਕਦੇ ਵੀ ਆ ਜਾ ਸਕਦੇ ਨੇ। ਸੋ ਇਹ ਕਿਸੇ ਵੀ ਪਖੰਡੀ ਦੇ ਹੱਥ 'ਚ ਨਹੀਂ ਕਿ ਤੁਹਾਡੇ ਦੁੱਖ ਦੂਰ ਕਰ ਦੇ ਜਾਂ ਪਖੰਡੀ ਟੂਣੇ ਮਾਣੇ ਕਰਕੇ ਤੁਹਾਡੇ ਪੱਲੇ ਦੁੱਖ ਪਾ ਦੇਣਗੇ। ਜੋ ਤੁਹਾਡੇ ਦੁੱਖ ਸੁੱਖ ਲਿਖੇ ਹੋਏ ਨੇ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਗੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪਖੰਡਵਾਦ ਇਸ ਕਦਰ ਵੱਧ ਚੁੱਕਿਆ ਹੈ ਕਿ ਹੁਣ ਪਖੰਡੀਆਂ ਦੇ ਵੱਲੋਂ ਟਿੱਕੇ ਲਗਾ ਕੇ, ਸੁਰਖੀਆਂ ਬਿੰਦੀਆਂ ਲਗਾ ਕੇ, ਚੁੰਨੀਆਂ ਲੈ ਕੇ ਪਖੰਡਵਾਦ ਹੋਰ ਵੀ ਜ਼ਿਆਦਾ ਕੀਤਾ ਜਾ ਰਿਹਾ ਤੇ ਲੋਕ ਇਹਨਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਆ ਕੇ ਡਿੱਗਦੇ ਨੇ। ਤਾਂ ਲਗਾਤਾਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਆਓ ਨਜ਼ਰ ਮਾਰਦੇ ਹਾਂ ਫਿਰ ਇਹਨਾਂ ਵੱਖ-ਵੱਖ ਪਖੰਡੀ ਤਸਵੀਰਾਂ ਤੇ।